ਵਾਹਿਗੁਰੂ ਖਾਲਸਾ, ਵਾਹਿਗੁਰੂ ਕੀ ਫਤਿਹ। ਦੇਖੋ ਆਪਣੇ ਕਿਸਾਨ ਵੀਰੋ, ਦੇਖੋ ਆਪਣੇ ਨਾਲ ਸਰਕਾਰਾਂ ਹਮੇਸ਼ਾ ਵਾਸਤੇ ਪਿੰਡਾਂ ਦੇ ਵਿੱਚ ਤੁਸੀਂ ਸਰਕਾਰਾਂ ਬਣਾ ਦਿੰਦੇ ਹੋ, ਸਰਕਾਰਾਂ ਬਣਾ ਦਿੰਦੇ ਹੋ, ਪਰ ਸਰਕਾਰਾਂ ਆਪਾਂ ਨੂੰ ਸਮਝ ਨਹੀਂ ਰਹੀਆਂ, ਕਿਉਂਕਿ ਤੁਸੀਂ ਹਜੇ ਜਾਗਰੂਕ ਨਹੀਂ। ਪਹਿਲੀ ਗੱਲ ਤਾਂ ਹੁਣ ਭਾਈ ਸਾਹਿਬ ਭਾਈ ਡੱਲੇ ਵਾਲੇ ਨੂੰ ਕਿੰਨਾ ਚਿਰ ਬੈਠਿਆਂ ਨੂੰ ਹੋ ਗਿਆ। ਉਦੋਂ ਪਹਿਲਾਂ ਆਪਾਂ ਦਿੱਲੀ ਜਦੋਂ ਮੋਰਚਾ ਲਾਇਆ ਸੀ, ਉੱਥੇ ਬਹੁਤ ਵਧੀਆ ਮੋਰਚਾ, ਆਮ ਜਨਤਾ ਨੇ ਆਪਣਾ ਬੜਾ ਸਹਿਯੋਗ ਦਿੱਤਾ, ਕਿਉਂਕਿ ਉਹ ਮੋਰਚੇ 'ਚੋਂ ਕੀ ਪੋਲ ਨਿਕਲੀ, ਉੱਥੋਂ ਜਿੰਨੀਆਂ ਜਥੇਬੰਦੀਆਂ ਸੀ ਸਾਰੀਆਂ ਉੱਥੋਂ ਭਰਾਵੋ ਪੈਸੇ ਖਾ ਗਈਆਂ। ਪੈਸੇ ਇਹਨਾਂ ਦੇ ਅਕਾਊਂਟਾਂ 'ਚ ਪੈ ਗਏ। ਅਕਾਊਂਟਾਂ 'ਚ ਪੈ ਕੇ ਅਸੀਂ ਉੱਥੇ ਆਮ ਰੋਜ਼ ਦੀ ਰੋਜ਼ ਜਾਂਦੇ ਸੀ, ਜਾ ਕੇ ਅਸੀਂ ਆਪਦਾ ਕੰਮ ਧੰਦਾ ਕਰਦੇ ਸੀ, ਨਾਲੇ ਸੇਵਾ ਵੀ ਕਰਦੇ ਸੀ। ਉੱਥੇ ਇਹਨਾਂ ਨੇ ਅਕਾਊਂਟ 'ਚ ਪੈਸੇ ਪਵਾ ਕੇ ਜਦੋਂ ਆਪਣਾ ਗੁਰੂ ਨਾਨਕ ਪਾਤਸ਼ਾਹ ਦਾ ਜਨਮ ਦਿਹਾੜਾ ਆਇਆ, ਭਾਈ ਡੱਲੇਵਾਲ ਸਾਹਿਬ ਨੇ ਆਖਿਆ ਵੀ 2 ਦਿਨ ਤੁਸੀਂ ਹੋਰ ਖੜ੍ਹ ਜਾਓ, ਕਿਉਂਕਿ ਉਹ ਇਸ ਕਰਕੇ ਨਹੀਂ ਖੜ੍ਹੇ, ਉਹਨਾਂ ਨੇ ਭਰਾਵੋ ਮੂੰਹ 'ਚ ਆਪਦੇ ਰਿਸ਼ਵਤ ਲੈਤੀ ਹੋਈ ਸੀ। ਉਹ ਰਿਸ਼ਵਤ ਹੁਣ ਭਰਾਵੋ ਆਮ ਜਨਤਾ ਨੂੰ ਤੰਗ ਕਰੀ ਜਾਂਦੀ ਹੈ। ਜਨਤਾ ਹੁਣ ਇਸ ਕਰਕੇ ਨਹੀਂ ਸਾਡੇ ਨਾਲ ਜੁੜਦੀ, ਕਿਉਂਕਿ ਜਦੋਂ ਕੋਈ ਵੀ ਮੁੱਦਾ ਹੈ, ਜਦੋਂ ਰਿਸ਼ਵਤ ਦਾ ਮੁੱਦਾ ਮੂਹਰੇ ਆਉਂਦਾ ਹੈ, ਕਿਉਂਕਿ ਉਹ ਹੁਣ ਪਿੰਡਾਂ 'ਚ ਕਹਿੰਦੇ ਆ ਵੀ ਯਾਰ ਸਾਰੇ ਹੀ ਵਿਕ ਜਾਂਦੇ ਹੋ ਤੁਸੀਂ, ਸਾਰੇ ਹੀ ਵਿਕ ਜਾਂਦੇ ਹੋ, ਵੀ ਸਾਰੇ ਹੀ ਵਿਕ ਜਾਂਦੇ ਹੋ। ਧਰਮ ਦੇ ਨਾਂ ਤੇ ਪਹਿਲਾਂ ਬਰਗਾੜੀ ਮੋਰਚਾ ਲੱਗਿਆ, ਉਦੋਂ ਤਾਂ ਫਿਰ ਇਹ ਲੋਕਾਂ ਨੇ ਆਖਿਆ ਵੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਫੂਕਤੀ, ਪਰ ਫੁਕਾਈ ਕਿਹਨੇ? ਉਹ ਸਰਕਾਰ ਨੇ। ਸਰਕਾਰ ਆਪਣੇ ਨਾਲ ਹਮੇਸ਼ਾ ਵਾਸਤੇ ਭਰਾਵੋ ਧੱਕੇ ਕਰਦੀ ਤੁਰੀ ਆਉਂਦੀ ਹੈ ਤੇ ਹੁਣ ਵੀ ਧੱਕੇ ਕਰਨ ਜਾ ਰਹੀ ਹੈ। ਤੁਸੀਂ ਭਰਾਵੋ ਸਾਰੇ ਕਿਸਾਨ ਪਿੰਡਾਂ ਚੋਂ ਉੱਠ ਕੇ, ਪਾਰਟੀ ਤੋਂ ਵੱਖ ਉੱਠ ਕੇ, ਕੋਈ ਪਾਰਟੀ ਨਾ ਸਮਝੋ ਵੀ ਮੈਂ ਅਕਾਲੀ ਆਂ ਜਾਂ ਮੈਂ ਕਾਂਗਰਸ ਆਂ। ਇਹ ਭਰਾਵੋ ਆਪਣੀ ਜ਼ਮੀਨ ਤੇ ਲੱਗੇ ਹੋਏ ਐ। ਆਪਣੀ ਜ਼ਮੀਨ ਨਾ ਰਹੀ, ਆਪਣੇ ਕੋਲੇ ਭਰਾਵੋ ਕੱਖ ਨਹੀਂ ਰਹਿਣਾ, ਕਿਉਂਕਿ ਹਜੇ ਤੁਸੀਂ ਸੱਥਾਂ 'ਚ ਵੀ ਉਵੇਂ ਜਿਕਰੀ ਬੈਠੇ ਹੋ, ਸੱਥਾਂ 'ਚ ਇਹ ਗੱਲਾਂ ਕਹਿੰਦੇ ਹੋ, ਯਾਰ ਆਪਣਾ ਕੀ ਕਰ ਦੂ ਸਰਕਾਰ? ਸਰਕਾਰ ਨੇ ਕਰਿਆ ਤੁਹਾਡੇ ਨਾਲ ਦੱਸੋ ਕੀ ਨਹੀਂ। ਹੁਣ ਝੋਨਾ ਬੀਜਿਆ ਤੁਸੀਂ, ਝੋਨਾ ਲਾ ਲਓ ਭਰਾਵੋ, ਕਿੰਨੀ ਕਿੰਨੀ ਕਾਟ ਤੇ ਕਟਾਇਆ ਹੈ। ਕਿਉਂ ਕਟਾਇਆ ਹੈ? ਜਦੋਂ ਇਹ ਸਰਕਾਰ ਹੈ, ਅਪ੍ਰੈਲ ਦੇ ਮਹੀਨੇ 'ਚ ਇਹਨੇ ਭਗਵੰਤ ਮਾਨ ਨੇ ਜਾਂ ਮੋਦੀ ਸਰਕਾਰ ਨੇ ਅਪ੍ਰੈਲ ਦੇ ਮਹੀਨੇ 'ਚ ਝੋਨਾ ਚੱਕਣਾ ਹੁੰਦਾ ਹੈ, ਕਿਉਂਕਿ ਸਰਕਾਰ ਹਮੇਸ਼ਾ ਵਾਸਤੇ ਆਪਣੇ ਲਈ ਨਹੀਂ ਚੰਗੇ ਕੰਮ ਕਰਦੀ। ਹੁਣ ਭਾਈ ਜਗਜੀਤ ਸਿੰਘ ਡੱਲੇਵਾਲ ਨੂੰ ਐ ਨਹੀਂ ਪਤਾ ਭਰਾਵੋ, ਅੱਜ ਜਾਂ ਕੱਲ੍ਹ ਨੂੰ ਉਹਦੀ ਡੈੱਥ ਬੋਡੀ ਹੋ ਸਕਦੀ ਹੈ। ਤੁਸੀਂ ਕਿਉਂ ਨਹੀਂ ਜਾਂਦੇ? ਕਿਉਂਕਿ ਤੁਹਾਡੀ ਅਣਖ ਤੇ ਇੱਜ਼ਤ ਮਰੀ ਹੈ। ਪਹਿਲੀ ਗੱਲ ਤਾਂ ਅਸੀਂ ਇਹੀ ਕਹਿੰਦੇ ਹਾਂ ਵੀ ਜਿੰਨਾ ਆਪਣੇ ਪੰਜਾਬ 'ਤੇ ਧਰਮ ਸਥਾਨ ਹੈ, ਧਰਮ ਸਥਾਨਾਂ ਦੇ ਨਾਂ ਤੇ ਆਮ ਪਬਲਿਕ ਨੂੰ ਲੁੱਟਿਆ ਵੀ ਜਾਂਦਾ ਤੇ ਕੁੱਟਿਆ ਵੀ ਜਾਂਦਾ ਹੈ। ਕੁੱਟਿਆ ਇਸ ਕਰਕੇ ਜਾਂਦਾ ਹੈ, ਜਦੋਂ ਆਪਾਂ ਹੱਕਾਂ ਲਈ ਜਾਗਰੂਕ ਨਹੀਂ ਹੁੰਦੇ, ਕਿਉਂਕਿ ਤੁਸੀਂ ਹਜੇ ਬਹੁਤ ਭੁਲੇਖਿਆਂ 'ਚੋਂ ਉਧਰ ਨੂੰ ਤੁਰ ਪਏ, ਉਧਰ ਨੂੰ ਤੁਰ ਪਏ। ਪਹਿਲੀ ਗੱਲ ਤਾਂ ਆਪਣਾ ਮੋਦੀ ਸਰਕਾਰ ਨਾਲ ਰੌਲਾ ਹੈ। ਮਾਨਸਾ ਕੀ ਆਪਣਾ ਹੱਕ ਆ ਜਾਣਦਾ ਭਾਈ? ਮਾਨਸਾ ਆਪਣਾ ਕੋਈ ਹੱਕ ਨਹੀਂ ਜਾਣਦਾ, ਨਾ ਡੀਸੀ ਨੂੰ ਘੇਰੋ, ਨਾ ਭਗਵੰਤ ਮਾਨ ਨੂੰ ਘੇਰੋ। ਭਗਵੰਤ ਮਾਨ ਦਾ ਸਿੱਧੇ ਹੀ ਕਹਿਤਾ ਮੋਦੀ ਨੂੰ ਵੀ ਮੇਰਾ ਤਾਂ ਕੋਈ ਰੌਲਾ ਨਹੀਂ, ਮੇਰਾ ਤਾਂ ਕੋਈ ਰੌਲਾ ਨਹੀਂ, ਇਹਨੂੰ ਐਮਐਸਪੀ ਦੇ, ਜਿਹੜੀ ਇਹ ਚੀਜ਼ ਮੰਗਦੇ ਨੇ ਕਿਸਾਨਾਂ ਨੂੰ ਦੇ। ਡੀਜੀਪੀ ਨੂੰ ਕਹਿਤਾ ਵੀ ਕਿਸਾਨਾਂ ਤੇ ਹਮਲਾ ਨਹੀਂ ਕਰਨਾ, ਪਰ ਉੱਥੋਂ ਉਹ ਚੱਕਦੇ ਨਹੀਂ। ਅਸੀਂ ਜਿੰਨਾ ਚਿਰ ਕੋਈ ਸਰਕਾਰ ਮੰਨਦੀ ਨਹੀਂ। ਡੱਲੇਵਾਲ ਨੇ ਵੀ ਕਹਿਤਾ ਵੀ ਮੇਰੀ ਡੈਥ ਬੋਡੀ ਮੇਰਾ ਪਰਿਵਾਰ ਘਰੇ ਨਾਲ ਜਾਵੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਕੀ ਫਤਿਹ।